ਭਗਵੰਤ ਮਾਨ ਭਗਤ ਸਿੰਘ ਦੀ ਪੱਗ ਦਾ ਨਾਅਰਾ ਲੈ ਕੇ, ਭਗਤ ਸਿੰਘ ਦਾ ਨਾਅਰਾ ਲੈ ਕੇ ਲੋਕਾਂ ਤੋਂ ਵੋਟਾਂ ਲੁੱਟ ਕੇ ਸੱਤਾ ਦਾ ਆਨੰਦ ਮਾਣ ਰਿਹਾ। ਇਹ ਤੇਰਾ ਨਸ਼ਾ ਲੋਕ ਛੇਤੀ ਲਾਹ ਦੇਣਗੇ। ਐਦੂੰ ਬਾਅਦ ਤੁਸੀਂ ਭਾਲੇ ਨਹੀਂ ਥਿਆਉਣੇ ਜਿਹੜੇ ਰਾਹ ਇਹਨਾਂ ਨੇ ਪਕੜੇ ਹੋਏ ਆ। ਜੇ ਦਮ ਆ ਤਾਂ ਹੁਣ ਫੜ ਲਈਂ ਫਿਰ ਇਹਨਾਂ ਨੂੰ। ਸਵਾਲ ਹੀ ਚੁੱਭਦੇ ਐ ਜਿਹੜੇ ਕੀਤੇ ਨੇ ਵੀ ਸਾਨੂੰ ਸਵਾਲ ਕਿਵੇਂ। ਭਗਵੰਤ ਮਾਨ ਨੂੰ ਸੱਤਾ ਦਾ ਨਸ਼ਾ ਥੋੜਾ ਜਿਹਾ ਜ਼ਿਆਦਾ ਚੜ ਗਿਆ। ਮੁੱਖ ਮੰਤਰੀ ਐ, ਕੋਈ ਤੂੰ ਖੁਦਾ ਨਹੀਂ ਬਣ ਗਿਆ। ਇਸ ਕਰਕੇ ਤੇਰਾ ਨਸ਼ਾ ਲੋਕ ਲਾਹ ਦੇਣਗੇ। ਇੰਨਾ ਨਸ਼ਾ ਸੱਤਾ ਦਾ ਮਾੜਾ ਹੁੰਦਾ ਹੈ। ਇਹਨਾਂ ਨੇ ਤਾਂ ਭਗਵੰਤ ਮਾਨਾ ਉੱਡ ਜਾਣਾ ਹੈ ਲੁੱਟ ਕੇ ਮਾਲ। ਉਹਦੇ ਪਾਉਣੇ ਆ ਉਹਦੇ ਬੈਗ 'ਚ ਕੱਪੜੇ, ਜਿੱਦੇ 27 ਦੇ ਵਿੱਚ ਵੋਟਾਂ ਪੈ ਗਈਆਂ। ਇਹ ਤਾਂ ਭਾਲਣਗੇ ਫਿਰ ਕੋਈ ਹੋਰ ਸਟੇਟ ਜਾ ਕੇ, ਤੇ ਸੋਡਾ ਕੀ ਬਣੂ ਫਿਰ? ਇਹ ਪਰਚੇ ਮਨਿੰਦਰ ਤੇ ਨਹੀਂ ਹੈ, ਨਾ ਮਿੰਟੂ ਦਾ ਬਣਦਾ ਨਾ ਮਨਿੰਦਰ ਦਾ ਬਣਦਾ। ਇਹ ਪਰਚੇ ਆ ਲੋਕਾਂ ਦੇ। ਜੇ ਲੋਕਾਂ ਦੀ ਆਵਾਜ਼ ਚੱਕਦੇ ਆ, ਸਰਕਾਰਾਂ ਦੇ ਚਿੱਠੇ ਤੁਹਾਡੇ ਸਾਹਮਣੇ ਲਿਆਉਂਦੇ ਆ, ਤੇ ਤਾਂ ਇਹਨਾਂ ਨੂੰ ਇਹ ਮੈਡਲ ਪਾਏ ਨੇ। ਇਹੀ ਭਗਵੰਤ ਮਾਨ ਆਂਹਦਾ ਹੁੰਦਾ ਸੀ, ਸੱਥਾਂ 'ਚ ਸਵਾਲ ਕਰੋ, ਲੀਡਰਾਂ ਨੂੰ ਪੁੱਛੋ ਵੀ ਭਾਈ ਸਾਡਾ ਕੀਤਾ ਕੀ ਆ 75 ਸਾਲਾਂ 'ਚ। ਤੇ ਅੱਜ ਉਹੀ ਤਾਂ ਪੁੱਛ ਰਹੇ ਨੇ ਲੋਕ, ਅੱਜ ਇਹਨਾਂ ਨੂੰ ਪੁੱਛ ਰਹੇ ਆ, ਇਹ ਗਲਾ ਘੁੱਟ ਰਹੇ ਆ, ਤੇ ਫਿਰ ਲੋਕ ਪੁੱਠੇ ਮੋੜ ਲੈਂਦੇ ਆ। ਭਗਵੰਤ ਮਾਨ ਸਾਹਿਬ, ਤੈਨੂੰ ਪੁੱਛਣਾ ਚਾਹੁੰਦਾ, ਭਗਤ ਸਿੰਘ ਨੇ ਇਹ ਨਹੀਂ ਆਖਿਆ ਸੀ ਵੀ ਪੱਤਰਕਾਰ ਭਾਈਚਾਰੇ ਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟੋ। ਜਿਹੜਾ ਲੋਕ ਪੱਖੀ ਗੱਲ ਕਰਦਾ ਹੈ ਉਹਨਾਂ ਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟੋ। ਭਗਵੰਤ ਮਾਨ ਸਾਹਿਬ, ਤੈਨੂੰ ਪੁੱਛਣਾ ਚਾਹੁੰਦੇ, ਅੱਜ ਤੂੰ ਕੀ ਕਰ ਰਿਹਾ ਹੈ? ਪਾਰਲੀਮੈਂਟ ਦੇ ਵਿੱਚ ਤੂੰ ਬੋਲਦਾ ਹੈ ਵੀ 66A ਦੇ ਤਹਿਤ ਮੀਡੀਆ ਤੇ ਐਮਰਜੈਂਸੀ ਲੱਗ ਰਹੀ ਹੈ, ਉਹਦਾ ਗਲਾ ਘੋਟਿਆ ਜਾ ਰਿਹਾ ਹੈ ਤੇ ਇਹਨੂੰ ਕ੍ਰਾਈਮ ਨਹੀਂ ਮੰਨਣਾ ਚਾਹੀਦਾ। ਉੱਥੇ ਤੂੰ ਗੱਜ ਵੱਜ ਕੇ ਬੋਲ ਰਿਹਾ ਹੈ ਤੇ ਅੱਜ ਤੂੰ ਕੀ ਕਰ ਰਿਹਾ ਹੈ? ਭਗਵੰਤ ਮਾਨ ਤਾਂ ਪ੍ਰੀਅਸ ਸਕੂਟਰ ਤੇ ਹੁੰਦਾ ਸੀ, ਉਹਦੀ ਕੀ ਔਕਾਤ ਸੀ? ਇਹ ਗੱਡਾ ਲੋਕਾਂ ਨੇ ਦਿੱਤਾ ਸੀ, ਜਿਹਨੂੰ ਜਹਾਜ਼ ਕਹਿ ਦਿੰਦੇ ਆ, ਵੀ ਉਹਦੀ ਗੈਰ ਹਾਜ਼ਰੀ 'ਚ ਵੀ ਕਿੱਥੇ ਕਿੱਥੇ ਚੱਲਿਆ ਸਾਨੂੰ ਦੱਸ ਦਿਓ। ਤੇ ਅੱਜ ਭਮੱਕੜ ਦੱਸ ਹੀ ਰਹੇ ਆ, ਤੇ ਉੱਥੇ ਹੀ ਦੱਸ ਦਿੰਦੇ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਆ ਵਿਕਾਸ। ਨਵੇਂ ਸਾਲ ਤੇ ਇੱਕ FIR ਨਜ਼ਰ ਆਉਂਦੀ ਹੈ ਪੱਤਰਕਾਰਾਂ ਦੇ ਉੱਤੇ ਕੀਤੀ ਹੋਈ। ਉਹ FIR ਦੇ ਵਿੱਚ ਕੀ ਹੈ, ਸਾਰੀ ਗੱਲਬਾਤ ਕਰਾਂਗੇ, ਜਾਂ ਕਿਉਂ ਕੀਤੀ ਗਈ ਹੈ ਸਰਕਾਰ ਵੱਲੋਂ FIR। ਇੱਕ ਸਵਾਲ ਹੀ ਤਾਂ ਕੀਤਾ ਸੀ ਸਰਕਾਰ ਨੂੰ, ਇਸ ਬਾਰੇ ਪੂਰੀ ਗੱਲਬਾਤ ਕਰਾਂਗੇ। ਸਾਡੇ ਨਾਲ BKU Ugrahan ਤੋਂ ਬਿੱਟੂ ਮੱਲਣ ਹੋਣਗੇ। ਮੱਲਣ ਬਾਈ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਕਿਵੇਂ ਦੇਖਦੇ ਹੋ ਪਹਿਲਾਂ ਸਰਕਾਰ ਵੱਲੋਂ ਇੱਕ FIR ਦਰਜ ਕੀਤੀ ਗਈ ਹੈ ਪੱਤਰਕਾਰਾਂ ਦੇ ਉੱਤੇ, ਇਸ ਤੋਂ ਤੁਹਾਡਾ ਕੀ ਕਹਿਣਾ?
ਸਭ ਤੋਂ ਪਹਿਲਾਂ ਤਾਂ ਮੈਂ ਲੋਕ ਆਵਾਜ਼ ਚੈਨਲ ਤੇ ਮਨਿੰਦਰ ਦੇ ਇੱਕ ਸਟਾਰ ਹੋਰ ਲਾਤਾ, ਛੇਵਾਂ ਸਟਾਰ ਹੋਊਗਾ ਮੇਰੇ ਹਿਸਾਬ ਨਾਲ, ਤੇ ਉਹਦੇ ਨਾਲ ਨਾਲ ਮਿੰਟੂ ਗੁਰੂ ਸਰਗੇ ਤੇ ਵੀ ਲਾਤਾ, RTI act ਮਾਨਕ ਗੋਇਲ ਉਹ ਤੇ ਵੀ ਲਾਤਾ। ਤੇ ਇੱਕ ਭਗਵੰਤ ਮਾਨ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਲੋਕਾਂ ਨੇ ਪਹਿਲਾਂ ਵੀ ਤੈਨੂੰ ਥੁੱਕ ਕੇ ਚਟਾਇਆ ਤੇ ਲੋਕ ਹੀ ਹੁਣ ਚਟਾਉਣਗੇ। ਅਗਲੀ ਗੱਲ, ਅਸੀਂ ਨਹੀਂ ਬੋਲਦੇ। ਭਗਵੰਤ ਮਾਨ ਦਾ ਪਾਰਲੀਮੈਂਟ ਦੇ ਵਿੱਚ ਇੱਕ ਬਿਆਨ ਹੈ ਵੀ ਜਿਹੜਾ ਮੀਡੀਆ ਤੇ ਐਮਰਜੈਂਸੀ ਲਾਈ ਜਾ ਰਹੀ ਹੈ, ਪੁਲਿਸ ਪਰੇਸ਼ਾਨ ਕਰ ਰਹੀ ਹੈ, ਪਰਚੇ ਦਰਜ ਕਰ ਰਹੀ ਹੈ, ਤੇ ਮੈਮ 66A ਦੇ ਤਹਿਤ ਧਾਰਾ ਦੇ ਵੀ ਇਹਨੂੰ ਕ੍ਰਾਈਮ ਨਹੀਂ ਮੰਨਿਆ ਜਾਂਦਾ। 66A ਦੇ ਕਹਿਣ ਦਾ ਭਾਵ ਧਾਰਾ ਦੇ ਇਹਨੂੰ ਕ੍ਰਾਈਮ ਨਹੀਂ ਮੰਨਿਆ ਜਾਂਦਾ। ਤੇ ਫਿਰ ਅੱਜ ਤੂੰ ਕੀ ਕਰ ਰਿਹਾ ਭਗਵੰਤ ਮਾਨ ਸਾਹਿਬ? ਤੈਨੂੰ ਪੁੱਛਣਾ ਚਾਹੁੰਦੇ, ਅੱਜ ਤੂੰ ਕੀ ਕਰ ਰਿਹਾ? ਪਾਰਲੀਮੈਂਟ ਦੇ ਵਿੱਚ ਤੂੰ ਬੋਲਦਾ ਹੈ ਵੀ 66A ਦੇ ਤਹਿਤ ਮੀਡੀਆ ਤੇ ਐਮਰਜੈਂਸੀ ਲੱਗ ਰਹੀ ਹੈ, ਉਹਦਾ ਗਲਾ ਘੋਟਿਆ ਜਾ ਰਿਹਾ ਹੈ ਤੇ ਇਹਨੂੰ ਕ੍ਰਾਈਮ ਨਹੀਂ ਮੰਨਣਾ ਚਾਹੀਦਾ। ਉੱਥੇ ਤੂੰ ਗੱਜ ਵੱਜ ਕੇ ਬੋਲ ਰਿਹਾ ਹੈ ਤੇ ਅੱਜ ਤੂੰ ਕੀ ਕਰ ਰਿਹਾ? ਇਹ ਭੌਰ ਆਏ ਸੀ ਆਮ ਕੁੜਤੇ ਪਜਾਮਿਆਂ ਦੇ ਵਿੱਚ, ਠੀਕ ਹੈ, ਆਮ ਘਰਾਂ ਦੇ ਮੁੰਡੇ ਆਏ ਸੀ, ਇਹ ਫੀਟਰ ਨੂੰ ਜਿਹੜਾ ਗੇੜਾ ਪਾਉਣ ਵਾਲੇ ਆਏ ਸੀ। ਤੇ ਅੱਜ ਕੀ ਹੋ ਰਿਹਾ ਹੈ? ਅੱਜ ਇਹ ਆਮ ਘਰਾਂ ਦੇ ਨਹੀਂ ਰਹੇ। ਭਗਵੰਤ ਮਾਨ ਸਿਆਂ, ਤੂੰ ਇੱਥੇ ਹੀ ਰਹਿਣਾ। ਜਿਹੜੇ ਤੇਰੇ 94 95 ਗੁੰਗੇ ਆ, ਇਹਨਾਂ ਨੇ ਵੀ ਇੱਥੇ ਹੀ ਰਹਿਣਾ। ਜਿਹੜੇ ਦਿੱਲੀ ਵਾਲੇ ਭੌਰ ਆਏ ਆ, ਇਹਨਾਂ ਨੇ ਉੱਡ ਜਾਣਾ। ਇਹਨਾਂ ਨੇ ਕਿਤੇ ਹਰਿਆਣੇ 'ਚ ਅੱਡੇ ਲਾ ਲੈਣੇ ਆ, ਕਿਤੇ ਗੁਜਰਾਤ ਚ ਲਾ ਲੈਣੇ ਆ, ਕਿਤੇ ਯੂਪੀ ਚ ਲਾ ਲੈਣੇ ਆ, ਕਿਤੇ ਪੱਛਮੀ ਬੰਗਾਲ ਚ ਲਾ ਲੈਣੇ ਆ, ਕਿਤੇ ਮਹਾਰਾਸ਼ਟਰ ਚ ਲਾ ਲੈਣੇ ਆ। ਇਹਨਾਂ ਨੇ ਤਾਂ ਉਨਾ ਚਿਰ ਹੈ ਜਿੰਨਾ ਚਿਰ ਪੰਜਾਬ ਦਾ ਮਾਲ ਲੁੱਟਣਾ ਹੈ, ਇਹ ਉਨਾ ਚਿਰ ਹੈ। ਪੁੱਛਿਆ ਕੀ ਸੀ? ਅਗਲੀ ਗੱਲ, ਮਾਨਕ ਗੋਇਲ RTI act ਜਿਨ੍ਹਾਂ ਨੇ ਪਾਇਆ ਹੋਇਆ ਸੀ, ਪਹਿਲੀ ਗੱਲ ਤਾਂ 4 ਸਾਲ ਤੋਂ ਉਹਦਾ ਕੋਈ ਜਵਾਬ ਨਹੀਂ ਦਿੱਤਾ, ਠੀਕ ਹੈ। ਜੇ ਉਹਨਾਂ ਨੇ social ਮੀਡੀਆ ਰਾਹੀਂ ਕਮੈਂਟ ਕਰ ਲਿਆ ਵੀ ਸਾਨੂੰ social ਮੀਡੀਆ ਰਾਹੀਂ ਦੱਸ ਦਿਓ। ਹੁਣ ਵੀ ਜਿਹੜੇ ਇਹਨਾਂ ਦੇ ਇੱਧਰਲੇ ਉੱਧਰਲੇ ਹੈ ਪਾਰਟੀ ਦੇ ਵਿੱਚ social ਮੀਡੀਆ ਤੇ ਪਾ ਹੀ ਰਹੇ ਨੇ ਭਮੱਕੜ, ਜਿਨ੍ਹਾਂ ਨੂੰ ਅਸੀਂ ਭਮੱਕੜ ਕਹਿ ਦਿੰਦੇ ਆ ਵੀ ਇਹ ਤਾਂ ਤੱਥਾਂ ਦੇ ਤਹਿਤ ਮਤਲਬ ਕਿ ਵੀਡੀਓ ਨਹੀਂ ਪਾਉਂਦੇ, ਇਹ ਚੈਨਲ ਤੇ ਚਲਾ ਦਿੰਦੇ ਨੇ। RTI ਪਾ ਕੇ ਉਹਨਾਂ ਨੇ ਇਹ ਪੁੱਛਿਆ ਸੀ ਵੀ 45 ਲੱਖ ਰੁਪਈਆ ਗੁਜਰਾਤ 'ਚ ਖਰਚਾ ਆਇਆ ਕਿ 55 ਲੱਖ ਦਿੱਲੀ 'ਚ ਆਇਆ, ਉਹ ਖਰਚਾ ਕਿੱਥੇ ਕਿੱਥੇ ਆਇਆ ਸਾਨੂੰ ਦੱਸ ਦਿਓ। ਤੇ ਜਿਹੜਾ ਮੁੱਖ ਮੰਤਰੀ ਦਾ ਗੱਡਾ ਹੈ, ਜਿਹੜਾ ਲੋਕਾਂ ਨੇ ਉਹਨੂੰ ਗੱਡਾ ਸੌਂਪਿਆ, ਭਗਵੰਤ ਮਾਨ ਤਾਂ ਪ੍ਰੀਆ ਸਕੂਟਰ ਤੇ ਹੁੰਦਾ ਸੀ, ਉਹਦੀ ਕੀ ਔਕਾਤ ਸੀ? ਇਹ ਗੱਡਾ ਲੋਕਾਂ ਨੇ ਦਿੱਤਾ ਸੀ, ਜਿਹਨੂੰ ਜਹਾਜ਼ ਕਹਿ ਦਿੰਦੇ ਆ, ਵੀ ਉਹਦੀ ਗੈਰ ਹਾਜ਼ਰੀ 'ਚ ਵੀ ਕਿੱਥੇ ਕਿੱਥੇ ਚੱਲਿਆ ਸਾਨੂੰ ਦੱਸ ਦਿਓ। ਤੇ ਅੱਜ ਭਮੱਕੜ ਦੱਸ ਹੀ ਰਹੇ ਆ, ਤੇ ਉੱਥੇ ਹੀ ਦੱਸ ਦਿੰਦੇ। ਭਗਵੰਤ ਮਾਨ ਨੂੰ ਜਹਾਜ਼ ਦਿੱਤਾ ਸੀ ਲੋਕਾਂ ਨੇ, ਨਾ ਕਿ ਦਿੱਲੀ ਵਾਲਿਆਂ ਨੂੰ ਦਿੱਤਾ। ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾਇਆ, ਨਾ ਕਿ ਦਿੱਲੀ ਵਾਲਿਆਂ ਨੂੰ ਬਣਾਇਆ। ਭਗਵੰਤ ਮਾਨ ਦੇ ਮੂੰਹ ਨੂੰ 92 ਇੱਥੇ ਜਿਤਾਏ ਸੀ, ਨਾ ਕਿ ਦਿੱਲੀ ਵਾਲੇ ਜਿਤਾਏ ਸੀ। ਉਹਨਾਂ ਦੇ ਸਵਾਲ ਕੀਤੇ ਸੀ। ਤੇ ਬਾਈ ਕੀ ਇਹ ਤਾਂ ਇਹੀ ਭਗਵੰਤ ਮਾਨ ਆਂਹਦਾ ਹੁੰਦਾ ਸੀ, ਸੱਥਾਂ 'ਚ ਸਵਾਲ ਕਰੋ, ਲੀਡਰਾਂ ਨੂੰ ਪੁੱਛੋ ਵੀ ਭਾਈ ਸਾਡਾ ਕੀਤਾ ਕੀ ਆ 75 ਸਾਲਾਂ 'ਚ, ਸਾਡੇ ਸਕੂਲ ਕਿੱਧਰ ਗਏ, ਸਾਡੇ ਹਸਪਤਾਲ ਕਿੱਧਰ ਗਏ, ਸਾਡਾ ਰੁਜ਼ਗਾਰ ਕਿੱਧਰ ਗਿਆ, ਸਾਡੀਆਂ ਫਸਲਾਂ ਦੇ ਭਾਅ ਕਿੱਧਰ ਗਏ ਤੇ ਕਿਸਾਨ ਤੇ ਮਜ਼ਦੂਰ ਦੀ ਸਾਂਝ ਕਿੱਧਰ ਗਈ। ਤੇ ਅੱਜ ਉਹੀ ਤਾਂ ਪੁੱਛ ਰਹੇ ਨੇ ਲੋਕ।
ਅੱਜ ਇਹਨਾਂ ਨੂੰ ਪੁੱਛ ਰਹੇ ਆ, ਇਹ ਗਲਾ ਘੁੱਟ ਰਹੇ ਆ ਤੇ ਫਿਰ ਲੋਕ ਪੁੱਠੇ ਮੋੜ ਲੈਂਦੇ ਆ। ਸਿਆਣਿਆਂ ਦੀ ਕਹਾਵਤ ਹੈ, ਜਦੋਂ ਗਿੱਦੜ ਦੀ ਮੌਤ ਆਉਂਦੀ ਹੈ ਨਾ, ਉਹ ਪਿੰਡ ਵੱਲ ਭੱਜਦਾ। ਭਗਵੰਤ ਮਾਨ ਦੀ ਸਿਆਸੀ ਮੌਤ ਹੋਊਗੀ ਇਹਦੇ ਨਾਲ। ਇਦੂੰ ਪਹਿਲਾਂ ਵੀ ਹੋਈ ਹੈ, ਇਹਦੇ ਨਾਲ ਵੀ ਹੋਊਗੀ। ਜਦੋਂ ਸਿਆਣਿਆਂ ਦੀ ਕਹਾਵਤ ਹੈ, ਜਦੋਂ ਗਿੱਦੜ ਦੀ ਮੌਤ ਆਉਂਦੀ ਉਹ ਪਿੰਡ ਵੱਲ ਭੱਜਦਾ। ਇਹ ਹੁਣ ਪਿੰਡਾਂ ਵੱਲ ਭੱਜ ਰਹੇ ਹੈ ਤੇ 26 ਚੜ੍ਹ ਗਿਆ, 27 ਚੜ੍ਹ ਜਾਣਾ ਤੇ ਸੋਨੂੰ ਲੋਕ ਗਲੀਆਂ ਵਿੱਚ ਦੀ ਭਜਾਉਣਗੇ। ਤੇ ਜੇ ਤੁਸੀਂ ਵਾਕਈ ਹੁਣ ਪਰਚਾ ਦਰਜ ਕੀਤਾ, 12 ਸਤੰਬਰ ਨੂੰ ਕੀਤਾ, 20 ਦਿਨ ਇਹਨੂੰ ਤੁਸੀਂ ਲੁਕੋਈ ਰੱਖਿਆ, 1 ਤਰੀਕ ਨੂੰ ਤੁਸੀਂ ਨਵੇਂ ਸਾਲ ਦਾ ਤੋਹਫਾ ਦਿੱਤਾ ਲੋਕਾਂ ਨੂੰ। ਉਹ ਲੋਕ ਹੈ ਮਨਿੰਦਰ ਵਰਗੇ, ਮਿੰਟੂ ਗੁਰੂਸਰੀਏ ਵਰਗੇ, ਜਿਹੜੇ ਲੋਕਾਂ ਦੀ ਆਵਾਜ਼ ਚੱਕਦੇ ਆ। ਪਹਿਲੀ ਗੱਲ ਤਾਂ ਇੱਥੇ ਮੀਡੀਆ ਹੀ ਨਹੀਂ ਰਹਿ ਗਿਆ। ਵੱਡੇ ਚੈਨਲ ਜਿਹਨੂੰ ਅਸੀਂ ਗੋਦੀ ਮੀਡੀਆ ਕਹਿ ਦਿੰਦੇ ਆ, ਦਿੱਲੀ ਤੋਂ ਚੱਲਿਆ ਸੀ ਜਦੋਂ ਦਿੱਲੀ ਘੋਲ ਹੈ ਵੀ ਇੱਕ ਪਾਸੇ ਗੋਦੀ ਮੀਡੀਆ ਖੜਾ ਹੈ, ਇੱਕ ਪਾਸੇ ਲੋਕਾਂ ਦੇ ਚੈਨਲ ਖੜੇ ਆ ਜਿਹੜੇ ਲੋਕਾਂ ਦੀ ਆਵਾਜ਼ ਚੱਕਦੇ ਆ। ਗੋਦੀ ਮੀਡੀਆ ਤਾਂ ਵਿਕ ਚੁੱਕਿਆ, ਉਹ ਤਾਂ ਆਵਾਜ਼ ਨਹੀਂ ਚੱਕਦਾ, ਤੇ ਜਿਹੜੇ ਲੋਕਾਂ ਦੀ ਆਵਾਜ਼ ਚੱਕਦੇ ਆ, ਕਿਰਤੀ ਲੋਕਾਂ ਦੀ, ਤੇ ਉਹਨਾਂ ਤੇ ਅੱਜ ਉਹਨਾਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਆਵਾਜ਼ ਕਿਤੇ ਨਹੀਂ ਦੱਬੂਗੀ। ਆਹ ਲੋਕ ਆਵਾਜ਼ ਲੋਕਾਂ ਦੀ ਆਵਾਜ਼ ਹੈ, ਮਨਿੰਦਰਜੀਤ ਸਿੱਧੂ ਨਹੀਂ, ਇਹ ਲੋਕ ਆਵਾਜ਼ ਲੋਕਾਂ ਦੀ ਆਵਾਜ਼ ਹੈ। ਇਹਨੂੰ ਜੇ ਦੱਬਣਗੇ ਸਮਝ ਲਓ ਫਿਰ ਲੋਕਾਂ ਨੂੰ ਦੱਬਿਆ ਜਾ ਰਿਹਾ। ਇੱਥੇ ਵੱਡੇ ਵੱਡੇ ਆ ਗਏ, ਸਿਕੰਦਰ ਬਾਦਸ਼ਾਹ ਵਰਗੇ ਮੁੜ ਗਏ। ਇੱਥੇ ਸ਼ਹੀਦਾਂ ਦੇ ਦਿਨ ਚੱਲ ਰਹੇ ਨੇ, ਸ਼ਹੀਦਾਂ ਦੇ ਦਿਨਾਂ 'ਚ ਇਹ ਜ਼ਬਰ ਕਰ ਰਹੇ ਨੇ। ਇੱਥੇ ਤਾਂ 6 ਸਾਲ ਤੇ 9 ਸਾਲ ਦੀ ਉਮਰਾਂ 'ਚ ਨੀਹਾਂ ਦੇ ਵਿੱਚ ਚਿਣੇ ਗਏ। ਗੁਰੂ ਸਾਹਿਬ ਨੇ ਪਰਿਵਾਰ ਵਾਰਤਾ, ਇੱਥੇ ਤਾਂ ਤਾਂ ਨਹੀਂ ਝੁਕੇ। 1.25 ਲੱਖ ਨਾਲ ਇੱਕ ਲੜਾਤਾ, ਇਹ ਤਾਂ ਉਹਨਾਂ ਦੇ ਵਾਰਸ ਹੈ। ਇੱਥੇ ਤਾਂ 18 ਤੇ 21 ਸਾਲ ਦੇ ਯੋਧੇ ਫਾਂਸੀਆਂ ਤੇ ਚੜ੍ਹ ਗਏ, ਇਹ ਤਾਂ ਉਹਨਾਂ ਦੇ ਵਾਰਸ ਹੈ। ਭਗਤ ਸਿੰਘ ਦੇ ਨਾਰਾ ਲਾ ਕੇ ਪੀਲੀ ਪੱਗ ਬੰਨ੍ਹ ਕੇ ਆਉਣ ਵਾਲਾ ਭਗਵੰਤ ਸਿੰਘ, ਭਗਵੰਤ ਮਾਨ ਸਾਹਿਬ ਤੈਨੂੰ ਪੁੱਛਣਾ ਚਾਹੁੰਦਾ, ਭਗਤ ਸਿੰਘ ਨੇ ਇਹ ਨਹੀਂ ਆਖਿਆ ਸੀ ਵੀ ਪੱਤਰਕਾਰ ਭਾਈਚਾਰੇ ਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟੋ। ਜਿਹੜਾ ਲੋਕ ਪੱਖੀ ਗੱਲ ਕਰਦਾ ਹੈ ਉਹਨਾਂ ਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟੋ। ਤੇ ਭਗਤ ਸਿੰਘ ਦਾ ਇਹ ਰਸਤਾ ਨਹੀਂ ਸੀ। ਭਗਤ ਸਿੰਘ ਨੇ ਇਹ ਨਹੀਂ ਆਖਿਆ ਸੀ ਕਿਸਾਨਾਂ, ਮਜ਼ਦੂਰਾਂ, ਕਿਰਤੀ ਲੋਕਾਂ ਤੇ ਡਾਂਗਾਂ ਵਾਹੋ। ਭਗਤ ਸਿੰਘ ਨੇ ਇਹ ਨਹੀਂ ਕਿਹਾ ਸੀ ਜਿਹੜੇ ਮੁਲਾਜ਼ਮ ਨੇ ਪੜ੍ਹੇ ਲਿਖੇ ਡਿਗਰੀਆਂ ਹਾਸਲ ਕਰਕੇ ਤੇ ਉਹਨਾਂ ਤੇ ਲਾਠੀਆਂ ਵਾਹੋ। ਭਗਤ ਸਿੰਘ ਨੇ ਇਹ ਨਹੀਂ ਕਿਹਾ ਸੀ ਧੀਆਂ ਭੈਣਾਂ ਦੀਆਂ ਚੁੰਨੀਆਂ ਰੋਲੋ। ਭਗਤ ਸਿੰਘ ਨੇ ਇਹ ਨਹੀਂ ਕਿਹਾ ਸੀ ਸਾਡੇ ਕਿਸਾਨਾਂ, ਮਜ਼ਦੂਰਾਂ, ਕਿਰਤੀ ਲੋਕਾਂ ਦੀਆਂ ਪੱਗਾਂ ਰੋਲੋ। ਭਗਤ ਸਿੰਘ ਨੇ ਇਹ ਨਹੀਂ ਕਿਹਾ ਸੀ ਉਹਨਾਂ ਨੂੰ ਘੜੀਸ ਘੜੀਸ ਕੇ ਚੱਕ ਕੇ ਜੇਲ੍ਹਾਂ 'ਚ ਸੁੱਟੋ। ਭਗਤ ਸਿੰਘ ਨੇ ਇਹ ਨਹੀਂ ਕਿਹਾ ਸੀ ਜਿਹੜੇ ਲੋਕਾਂ ਦੀ ਗੱਲ ਕਰਦੇ ਆ ਉਹਨਾਂ ਨੂੰ ਚੱਕ ਕੇ ਜੇਲ੍ਹਾਂ 'ਚ ਡੱਕੋ। ਇਹ ਭਗਤ ਸਿੰਘ ਦਾ ਰਾਹ ਨਹੀਂ ਸੀ। ਭਗਵੰਤ ਮਾਨ ਭਗਤ ਸਿੰਘ ਦੀ ਪੱਗ ਦਾ ਨਾਅਰਾ ਲੈ ਕੇ, ਭਗਤ ਸਿੰਘ ਦਾ ਨਾਅਰਾ ਲੈ ਕੇ ਲੋਕਾਂ ਤੋਂ ਵੋਟਾਂ ਲੁੱਟ ਕੇ ਸੱਤਾ ਦਾ ਆਨੰਦ ਮਾਣ ਰਿਹਾ। ਇਹ ਤੇਰਾ ਨਸ਼ਾ ਲੋਕ ਛੇਤੀ ਲਾਹ ਦੇਣਗੇ। ਐਦੂੰ ਬਾਅਦ ਤੁਸੀਂ ਭਾਲੇ ਨਹੀਂ ਥਿਆਉਣੇ ਜਿਹੜੇ ਰਾਹ ਇਹਨਾਂ ਨੇ ਪਕੜੇ ਹੋਏ ਆ। ਜੇ ਦਮ ਆ ਤਾਂ ਹੁਣ ਫੜ ਲਈ ਫਿਰ ਇਹਨਾਂ ਨੂੰ।
ਫਿਰ ਤੈਨੂੰ ਲੋਕ ਦੱਸਣਗੇ ਵੀ ਬਣੂਗਾ ਕੀ ਤੁਹਾਡਾ। ਫਿਰ ਤੁਹਾਨੂੰ ਗਲੀਆਂ ਵਿੱਚ ਦੀ ਭਜਾਉਣਗੇ ਲੋਕ, ਜੇ ਤੂੰ ਇਹ ਲੋਕਾਂ ਨੂੰ ਹੱਥ ਪਾ ਲਿਆ, ਕਿਉਂਕਿ ਇਹ ਲੋਕ ਲੋਕਾਂ ਦੀ ਗੱਲ ਕਰਦੇ ਆ। ਇਹੀ ਮਨਿੰਦਰਜੀਤ ਸਿੱਧੂ ਵਰਗੇ ਜੇ ਇਹ ਵੀ ਸੋਟੇ ਤੋਂ ਇਸ਼ਤਿਹਾਰ ਲੈ ਲੈਣ, ਮਿੰਟੂ ਗੁਰੂਸਰਗੇ ਵਰਗੇ, ਇਹ ਵੀ ਚੰਡੀਗੜ੍ਹ ਦੇ ਵਿੱਚ ਕੋਠੀਆਂ ਪਾ ਸਕਦੇ ਆ, ਇਹ ਵੀ ਆਪਦੇ ਦਫ਼ਤਰ ਚੰਡੀਗੜ੍ਹ ਦੇ ਵਿੱਚ ਖੋਲ ਸਕਦੇ ਆ। ਫੇਰ ਭਾਈ ਇੱਥੇ ਸੱਚ ਤੇ ਹੱਕ ਦੀ ਤਾਂ ਗੱਲ ਕਰਨ ਵਾਲਾ ਕੋਈ ਹੈ? ਪੰਜੇ ਉਂਗਲਾਂ ਇੱਕੋ ਜਿਹੀਆਂ ਤਾਂ ਨਹੀਂ। ਇੱਥੇ ਜਦੋਂ ਹਕੂਮਤਾਂ ਨੇ ਜ਼ਬਰ ਕੀਤਾ, ਉਦੋਂ ਜ਼ਬਰ ਨੂੰ ਟੱਕਰਾ ਦੇਣ ਵਾਲੇ ਵੀ ਉੱਠੇ ਨੇ ਤੇ ਵਿੱਚ ਗੱਦਾਰ ਵੀ ਉੱਠੇ ਨੇ। ਤੇ ਫਿਰ ਆਹ ਬੰਦੇ ਜਿਹੜੇ ਤੁਹਾਡੇ ਵਰਗੇ ਭਰਾ, ਜਿਹੜੇ ਲੋਕਾਂ ਦੀ ਗੱਲ ਕਰਦੇ ਆ, ਲੋਕਾਂ ਦੀ ਆਵਾਜ਼ ਪਹੁੰਚਾਉਂਦੇ ਆ, ਜਿਹੜੇ ਦੁਖੀ ਲੋਕਾਂ ਦੀ ਆਵਾਜ਼ ਪਹੁੰਚਾਉਂਦੇ ਆ, ਦਬਲੇ ਕੁਚਲੇ ਲੋਕਾਂ ਦੀ ਆਵਾਜ਼ ਪਹੁੰਚਾਉਂਦੇ ਆ, ਤੇ ਫਿਰ ਉਹਨਾਂ ਤੇ ਜੇ ਐਂ ਜ਼ਬਰ ਹੋਊਗਾ ਤਾਂ ਲੋਕ ਮੋੜ ਲੈਂਦੇ ਆ। ਲੋਕਾਂ ਨੇ ਮੋੜੇ ਆ। ਦਿੱਲੀ ਘੋਲ ਵੇਲੇ ਤੁਸੀਂ ਦੇਖ ਲਓ, ਇੱਥੇ ਤੁਸੀਂ 6006 ਤੇ 2006 ਤੇ ਸੌਰੀ 7 ਦੇ ਵਿੱਚ ਤੁਸੀਂ ਧੌਲੇ ਛੰਨੇ ਦਾ ਘੋਲ ਦੇਖ ਲਓ, ਤੁਸੀਂ ਮਾਨਾ ਵਾਲੇ ਸਟੇਸ਼ਨ ਦੀ ਗੱਲ ਕਰ ਲਓ, ਕਿੰਨੇ ਅਨੇਕਾਂ ਘੋਲ ਗਿਣਾ ਦਿੰਦੇ ਆ। ਮਨਜੀਤ ਧਨੇਰ ਦੀ ਸਜ਼ਾ ਦੀ ਗੱਲ ਕਰ ਲਓ, ਸੁਪਰੀਮ ਕੋਰਟ ਨੇ ਜਦੋਂ ਕਲਮ ਵਾਹਤੀ ਸੀਗੀ ਵੀ 20 ਸਾਲ ਸਜ਼ਾ ਹੋ ਗਈ, ਉਹ ਵੀ ਲੋਕਾਂ ਨੇ ਮੋੜ ਲਈ, ਉਹਨੂੰ ਵੀ ਰਿਹਾ ਕਰਾ ਲਿਆ। ਸਮੇਂ-ਸਮੇਂ ਤੇ ਲੋਕ ਜਵਾਬ ਦਿੰਦੇ ਨੇ। ਆਹ ਗਵਾਂਢੀ ਪਿੰਡ ਚੰਦ ਭਾਨ ਦੀ ਗੱਲ ਕਰ ਲਓ, ਜਦੋਂ ਜ਼ਬਰ ਹੋਇਆ, ਕਿਸਾਨਾਂ ਮਜ਼ਦੂਰਾਂ ਨੂੰ ਪਾੜਨ ਦੀ ਕੋਸ਼ਿਸ਼ ਕੀਤੀ ਗਈ, ਪਿੰਡ ਦੇ ਵਿੱਚ ਫਿੱਟ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਨੌਜਵਾਨਾਂ ਨੂੰ ਚੱਕ ਕੇ ਜੇਲ੍ਹਾਂ 'ਚ ਸੁੱਟਤਾ, ਨਜਾਇਜ਼ ਉਹਨਾਂ ਤੇ ਪਰਚੇ ਕਰਤੇ ਤੇ ਕੁੱਟਮਾਰ ਕਰਤੀ, ਤੇ ਫਿਰ ਉੱਥੋਂ ਵੀ ਉਹਨਾਂ ਨੂੰ ਲੋਕਾਂ ਨੇ ਜੇਲ੍ਹਾਂ 'ਚੋਂ ਕਢਾ ਕੇ ਬਾਹਰ ਲਿਆਂਦਾ, ਉਹਨਾਂ ਤੇ ਸਰਕਾਰ ਨੇ ਜ਼ਬਰ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹ ਵੀ ਲੋਕਾਂ ਨੇ ਮੋੜਾ ਦਿੱਤਾ। ਮਨਿੰਦਰਜੀਤ ਸਿੱਧੂ ਤੇ ਇਦੋਂ ਪਹਿਲਾਂ 4 ਤੋਂ 5 ਪਰਚੇ ਹੋ ਗਏ, ਉਹ ਵੀ ਸਰਕਾਰ ਨੇ ਥੁੱਕ ਕੇ ਚੱਟਿਆ, ਲੋਕਾਂ ਨੇ ਮੋੜਿਆ, ਉਹ ਵੀ ਮੋੜਾ ਮੋੜਿਆ। ਤੇ ਫਿਰ ਆਹ ਕੀ ਗੱਲ ਹੈ? ਇਹ ਵੀ ਮੋੜਾਂਗੇ, ਨਾਲ ਖੜਾਂਗੇ, ਮੂਹਰੇ ਹੋ ਕੇ ਖੜਾਂਗੇ। ਲੋਕਾਂ ਨੂੰ ਅਪੀਲ ਕਰਦੇ ਆ, ਜੇ ਸਿੱਧੂ ਨਹੀਂ ਜੇਲ੍ਹ ਜਾ ਰਿਹਾ, ਪਰਚਾ ਸਿੱਧੂ ਤੇ ਨਹੀਂ ਹੋਇਆ, ਪਰਚਾ ਮਿੰਟੂ ਗੁਰੂਸਰਗੇ ਤੇ ਨਹੀਂ ਹੋਇਆ, ਪਰਚਾ ਲੋਕਾਂ ਤੇ ਹੋਇਆ। ਲੋਕਾਂ ਦਾ ਗਲਾ ਘੁੱਟਿਆ ਜਾ ਰਿਹਾ ਵੀ ਲੋਕਾਂ ਦੀ ਆਵਾਜ਼ ਨਾ ਕੋਈ ਚੱਕ ਲੇ। ਪਿਛਲੇ ਦਿਨਾਂ ਦੇ ਵਿੱਚ ਰਣਜੀਤ ਗਿੱਲ ਤੇ ਕੀ ਹੋਇਆ? ਰਣਜੀਤ ਗਿੱਲ ਉੱਥੇ ਗਿਆ ਕਿਉਂ ਮੰਡੀ ਦੇ ਵਿੱਚ? ਰਣਜੀਤ ਗਿੱਲ ਗਿਆ ਸੀ, ਉਹ ਮੰਡੀ ਦੇ ਵਿੱਚ ਲੁੱਟ ਹੋ ਰਹੀ ਸੀ। ਕਿਹਦੀ ਹੋ ਰਹੀ ਸੀ? ਕਿਸਾਨਾਂ ਤੇ ਮਜ਼ਦੂਰਾਂ ਦੀ। ਉੱਥੇ ਭਾਅ ਨਹੀਂ ਲੱਗ ਰਹੇ ਸੀ, ਉੱਥੇ ਝੋਨੇ ਦਾ ਘਾਣ ਹੋ ਰਿਹਾ ਸੀਗਾ, ਕਾਟਾਂ ਕੱਟੀਆਂ ਜਾ ਰਹੀਆਂ ਸੀ। ਫਿਰ ਉਹਨੇ ਜੇ ਆਵਾਜ਼ ਚੱਕਣ ਦੀ ਕੋਸ਼ਿਸ਼ ਕੀਤੀ, ਉੱਥੋਂ ਦੀ ਕੈਬਨਿਟ ਮੰਤਰੀ ਬਲਜੀਤ ਕੌਰ ਹਮਲੇ ਕਰਾਉਂਦੇ ਨੇ। ਫਿਰ ਉਹ ਕੀ ਹੋਇਆ? ਉਹ ਵੀ ਨਿਬੜ ਜਾਂਦਾ ਹੈ। ਫਿਰ ਉਹ ਤੋਂ 20 ਦਿਨ ਬਾਅਦ ਕੀ ਰਿਜ਼ਲਟ ਨਿਕਲਿਆ? 12 ਸਤੰਬਰ ਦੀ ਕਹਾਣੀ ਹੈ। ਫਿਰ ਉਹ ਤੋਂ ਬਾਅਦ ਆਹ ਹਾਲਾਤਾਂ 'ਚ ਆਪਾਂ ਖੜੇ ਆ। ਲੋਕਾਂ ਦਾ ਗਲਾ ਨਹੀਂ ਘੁੱਟਿਆ ਜਾਣਾ। ਜਿਹੜਾ ਲੋਕਾਂ ਦਾ ਗਲਾ ਘੁੱਟਦਾ ਹੈ, ਫਿਰ ਉਹਨੂੰ ਲੋਕ ਮੋੜਨਾ ਜਾਣਦੇ ਆ। ਇਹਨਾਂ ਨੇ ਅਜੇ ਪਿੰਡਾਂ 'ਚ ਆਉਣਾ।
ਬਈ ਕੀ ਲੱਗਦਾ, ਇੱਕ ਸਵਾਲ ਹੀ ਤਾਂ ਪੁੱਛਿਆ ਸੀ ਸਰਕਾਰ ਨੂੰ ਵੀ ਹੈਲੀਕਾਪਟਰ ਦਾ ਵੇਰਵਾ ਹੀ ਮੰਗਿਆ ਸੀ RTI ਪਾ ਕੇ ਮਾਨਕ ਗੋਇਲ ਨੇ, ਤੇ ਅਸੀਂ ਖਬਰ ਕੀਤੀ ਸੀ, ਪਰ ਪਰਚਾ ਕਰ ਦੇਣਾ ਪੱਤਰਕਾਰਾਂ ਦੇ ਉੱਤੇ, ਇਹ ਤੁਹਾਨੂੰ ਕਿੰਨਾ ਕੁ ਲੱਗਦਾ ਵੀ ਕੀ ਅਪਰਾਧ ਕਰਤਾ ਪੱਤਰਕਾਰਾਂ ਨੇ ਵੀ ਉਹਨਾਂ ਦੇ ਪਰਚਾ ਹੋ ਗਿਆ?
ਸਵਾਲ ਹੀ ਤਾਂ ਦੁਖਦੇ ਨੇ। ਜਿਹੜੇ ਬੁੱਧੀਜੀਵੀ ਜੇਲ੍ਹਾਂ 'ਚ ਬੈਠੇ ਨੇ, ਠੀਕ ਹੈ, ਉਹਨਾਂ ਦੀ ਆਪਾਂ ਗੱਲ ਕਰ ਲਈਏ, ਉਹ ਡਾਂਗ ਤਾਂ ਨਹੀਂ ਮਾਰਦੇ, ਡਾਂਗ ਨਹੀਂ ਮਾਰਦੇ, ਉਹ ਸਵਾਲ ਪੈਨ ਨਾਲ ਕਰਦੇ ਨੇ, ਉਹ ਤਾਂ ਮੂੰਹ ਨਾਲ ਪੈਨ ਨਹੀਂ, ਉਹ ਪੈਨ ਇਹਨਾਂ ਦੇ ਦਿਲ 'ਚ ਚੁੱਭਦਾ। ਜਿਹੜਾ ਸਵਾਲ ਕੀਤਾ ਵੀ ਤੁਹਾਡਾ ਜਿਹੜਾ ਗੱਡਾ ਹੈ ਮੁੱਖ ਮੰਤਰੀ ਦੀ ਗੈਰ ਹਾਜ਼ਰੀ 'ਚ, ਉਹ ਕੌਣ ਦਵੱਲੀ ਫਿਰਦਾ? ਉਹ ਭਗਵੰਤ ਸਿੰਘ ਮਾਨ ਨੂੰ ਦਿੱਤਾ ਪੰਜਾਬ ਦੇ ਲੋਕਾਂ ਨੇ, ਉਹਦਾ ਖਰਚਾ ਕਿਹਦੇ ਸਿਰ ਪਾਉਂਗੇ? ਤੇ ਦਿੱਲੀ ਤੇ ਗੁਜਰਾਤ ਦੇ ਵਿੱਚ ਜਿਹੜਾ ਚੱਲਿਆ ਇਹ 45 ਤੇ 55 ਲੱਖ ਦਾ ਹਿਸਾਬ ਦਿੱਤਾ ਜਾਵੇ। ਫਿਰ ਸੱਚੇ ਆ ਤਾਂ ਦੇ ਦਿਓ। ਉਹੀ ਤਾਂ ਚੁੱਭਦੇ ਨੇ, ਉਹੀ ਤਾਂ ਚੁੱਭਦੇ ਐ, ਸਵਾਲ ਹੀ ਚੁੱਭਦੇ ਐ ਜਿਹੜੇ ਕੀਤੇ ਨੇ ਵੀ ਸਾਨੂੰ ਸਵਾਲ ਕਿਵੇਂ। ਭਗਵੰਤ ਮਾਨ ਨੂੰ ਸੱਤਾ ਦਾ ਨਸ਼ਾ ਥੋੜਾ ਜਿਹਾ ਜ਼ਿਆਦਾ ਚੜ ਗਿਆ। ਭਗਵੰਤ ਮਾਨ ਸਿਆਂ, ਇਹ ਉਹੀ ਲੋਕ ਨੇ ਜਿਹੜੇ ਪਿਛਲੀਆਂ ਸਰਕਾਰਾਂ ਨੂੰ ਉਹਨਾਂ ਦੇ ਚੱਠੇ ਮੂਹਰੇ ਲਿਆਉਂਦੇ ਸੀ ਲੋਕਾਂ ਸਾਹਮਣੇ। ਉਦੋਂ ਤੁਹਾਨੂੰ ਕੀ ਆਦਾ ਹੁੰਦਾ ਸੀ? ਆ ਕੇ ਸਾਡੀ ਖਬਰ ਤਾਂ ਕਰ ਜੋ, ਸਾਡੀਆਂ ਖਬਰਾਂ ਚਲਾ ਜੋ, ਅਸੀਂ ਲੋਕਾਂ ਦੇ ਮੁੱਦੇ ਚੱਕਦੇ ਆਂ, ਸਾਡੇ ਵਾਰੀ ਆਓ ਇੱਧਰ, ਸਾਡੀ interview ਕਰ ਲਓ, ਅਸੀਂ social ਮੀਡੀਆ ਤੇ ਲੋਕਾਂ ਦੇ ਆਵਾਜ਼ ਚੱਕਣਾ ਚਾਹੁੰਦੇ ਹਾਂ, ਤੁਹਾਡੇ ਮਾਧਿਅਮ ਰਾਹੀਂ ਸਰਕਾਰਾਂ ਦੇ ਚਿੱਠੇ ਨੰਗੇ ਕਰਨੇ ਚਾਹੁੰਦੇ ਹਾਂ। ਤੇ ਫਿਰ ਚਿੱਠੇ ਨੰਗੇ ਕੀਤੇ ਸੀ। ਜੇ ਪਿਛਲੀਆਂ ਸਰਕਾਰਾਂ ਵਿਰੁੱਧ ਤੁਸੀਂ ਚਲਾਏ ਆ, ਉਦੋਂ ਵੀ ਚਲਾਇਆ, ਪਿਛਲੀਆਂ ਸਰਕਾਰਾਂ ਦੇ ਵੀ ਚਿੱਠੇ ਸਾਹਮਣੇ ਲਿਆਂਦੇ ਆ, ਫੇਰ ਹੀ ਲੋਕਾਂ ਨੇ ਇਹਨਾਂ ਨੂੰ ਲਿਆਂਦਾ। ਕਿਸਾਨੀ ਅੰਦੋਲਨ ਨੇ ਆਉਣਾ ਸੀ, ਇਹਨਾਂ ਦੀ ਦਾਲ ਗਲਣੀ ਸੀ, ਇਹਨਾਂ ਨੇ ਬਣਨਾ ਸੀ। ਕਿਸੇ ਨੇ ਲੋਕਾਂ ਨੇ ਨਾਂ ਨਹੀਂ ਵੇਖਿਆ, ਕੋਈ ਲੋਕਾਂ ਨੇ ਚਿਹਰਾ ਨਹੀਂ ਵੇਖਿਆ, ਕੋਈ ਲੋਕਾਂ ਨੇ ਮੋਹਰਾ ਨਹੀਂ ਵੇਖਿਆ। ਲੋਕਾਂ ਨੇ ਚੱਕ ਕੇ ਲਿਆਤੇ ਵੀ ਇਹ ਸ਼ਾਇਦ ਪੰਜਾਬ ਦਾ ਸੁਧਾਰ ਕਰ ਦੇਣਗੇ, ਜਿਸ ਤਰ੍ਹਾਂ ਲੋਕ ਪਿਛਲਿਆਂ ਤੋਂ ਦੁਖੀ ਸੀ। ਤੇ ਉਹ ਤੁਹਾਡੇ ਵਰਗੇ ਭਰਾਵਾਂ ਨੇ ਚਿੱਠੇ ਸਾਹਮਣੇ ਕੀਤੇ ਸੀ ਵੀ 75 ਸਾਲਾਂ ਦੀ, 70 ਸਾਲਾਂ ਦੀ ਬਈ ਲੁੱਟ ਹੋ ਰਹੀ ਹੈ। ਤੇ ਅੱਜ ਤੁਹਾਡੇ ਵਰਗੇ ਭਰਾ ਹੀ ਚੁੱਭਲ ਰਹੇ ਹੈ, ਤੁਹਾਡੇ ਵਰਗੇ ਭਰਾਵਾਂ ਨੂੰ ਹੀ ਫੋਨ ਲਾ ਰਹੇ ਸੀ ਵੀ ਆ ਕੇ ਸਾਡੀ ਕਵਰੇਜ ਕਰ ਜੋ। ਤੇ ਫਿਰ ਉਹੀ ਗੱਲਾਂ ਅੱਜ ਚੁੱਭਦੀਆਂ। ਇਹਨਾਂ ਨੇ ਸਿਖਾਇਆ ਸੀ ਵੀ ਡਲਾ ਤਾਂ ਡਲਾ ਹੋਤਾ ਹੈ, ਕਿੱਧਰ ਸੇ ਚਲਾ ਹੋਤਾ ਹੈ, ਵੀ ਪਿੰਡਾਂ ਦੇ ਵਿੱਚ ਇਹ ਗਨਮੈਨ ਕਿਉਂ ਲੈ ਕੇ ਜਾਂਦੇ ਆ? ਇਹ ਤਾਂ ਲੈ ਕੇ ਜਾਂਦੇ ਆ ਵੀ ਕਿਤੇ ਡਲਾ ਨਾ ਚੱਲ ਜੇ। ਤੇ ਫਿਰ ਹੁਣ ਜੇ ਡਲਾ ਤਾਂ ਡਲਾ ਹੋਤਾ ਹੈ, ਕਿੱਧਰ ਸੇ ਚਲਾ ਹੋਤਾ ਹੈ, ਤੇ ਫਿਰ ਤੁਹਾਡੇ ਨਹੀਂ ਚੱਲ ਗਿਆ। ਫੇਰ ਇਹ ਆਂਹਦੇ ਹੁੰਦੇ ਸੀ ਗਨਮੈਨਾਂ ਦੀ ਨਹੀਂ ਲੋੜ, ਜੇ ਗਨਮੈਨ ਲੈਣੇ ਆ ਮੁਰਗੀ ਖਾਨੇ ਖੋਲ ਲਓ। ਇਸੇ ਦੀਆਂ ਗੱਲਾਂ ਹੀ ਨੇ, ਆਪਾਂ ਨਹੀਂ ਕਹਿ ਰਹੇ, ਇਹਦੀਆਂ ਗੱਲਾਂ ਨੇ ਵੀ ਜੇ ਮਿਨਿਸਟਰ ਬਣਨਾ, ਮੁੱਖ ਮੰਤਰੀ ਬਣਨਾ, ਤੁਸੀਂ ਇੱਕ ਵਾਰਾਂ ਬਣ ਜਾਓ, ਦੂਜੀ ਵਾਰ ਤੁਹਾਨੂੰ ਵੋਟ ਮੰਗਣ ਦੀ ਲੋੜ ਨਾ ਪਵੇ, ਵੀ ਲੋਕ ਤੁਹਾਨੂੰ ਆਪ ਕਹਿਣ ਵੀ ਅਸੀਂ ਵੋਟ ਪਾਵਾਂਗੇ, ਵੀ ਤੁਹਾਨੂੰ ਗਨਮੈਨ ਲੈਣ ਦੀ ਨਾ ਲੋੜ ਪੈਣ। ਮੈਂ ਆਂਹਦਾ ਸਭ ਤੋਂ ਵੱਧ ਇਹ ਮੁੱਖ ਮੰਤਰੀ ਨਾਲ ਗਨਮੈਨ ਹੈ, ਸਭ ਤੋਂ ਵੱਧ ਇਹ ਮੁੱਖ ਮੰਤਰੀ ਭਗਵੰਤ ਮਾਨ ਨਾਲ ਲੈਂਡ ਕਰੂਜ਼ਰਾਂ ਨੇ, ਸਭ ਤੋਂ ਵੱਧ ਪੰਜਾਬ ਨੂੰ ਕਰਜ਼ਾਈ ਭਗਵੰਤ ਮਾਨ ਨੇ ਕੀਤਾ। ਦੂਜਿਆਂ ਨੇ ਤਾਂ 3 ਲੱਖ ਕਰੋੜ ਦਾ ਕਰਜ਼ਾਈ ਕੀਤਾ ਸੀ, ਇਹਨੇ ਉਦੋਂ 3 3.5 ਸਾਲਾਂ 'ਚ 4.5 ਤੋਂ 4.75 ਲੱਖ ਕਰੋੜ ਦਾ ਪੰਜਾਬ ਨੂੰ ਕਰਜ਼ਾਈ ਕਰਤਾ। ਦਿੱਲੀ ਵਾਲੇ ਇੱਥੋਂ ਚੱਕ ਚੱਕ ਕੇ ਮਾਲ ਉਧਰ ਲਿਜਾ ਰਹੇ ਨੇ। ਮੁਲਾਜ਼ਮਾਂ ਨੂੰ ਦੇਣ ਨੂੰ ਤਨਖਾਹ ਨਹੀਂ ਤੇਰੇ ਕੋਲੇ, ਉਹ ਤੂੰ ਪੰਚਾਇਤੀ ਜ਼ਮੀਨਾਂ ਵੇਚ-ਵੇਚ ਕੇ ਦੇ ਰਿਹਾ। ਪਿਲਸਣਾਂ ਬਜ਼ੁਰਗ ਰੋਂਦੇ ਫਿਰਦੇ ਨੇ, ਉਹਨਾਂ ਦੇ ਤੂੰ ਖਾਤਿਆਂ 'ਚ ਨਹੀਂ ਪਾਈਆਂ। ਪੱਤਰਕਾਰਾਂ ਤੇ ਤੂੰ ਪਰਚੇ ਦਰਜ ਕਰਨ ਦਾ ਤੇਰੇ ਕੋਲੇ ਸਮਾਂ ਆ ਜਾਂਦਾ। ਓਏ ਭਰਾਵਾ, ਮਾੜੀ ਮੋਟੀ ਸੋਚ ਕਰ ਲਾ, ਤੂੰ ਪੰਜਾਬ ਦਾ ਮੁੱਖ ਮੰਤਰੀ ਐ, ਪੰਜਾਬ ਦੀ ਗੱਦੀ ਤੇ ਬਹਾਇਆ ਤੈਨੂੰ। ਓਏ ਇੱਥੇ ਤਾਂ ਵੱਡੇ ਵੱਡੇ ਸਿਕੰਦਰ ਬਾਦਸ਼ਾਹ ਵਰਗੇ ਮੁੜ ਗਏ ਭਗਵੰਤ ਸਿਆਂ,
ਉਹਨਾਂ ਤੋਂ ਵੀ ਪੰਜਾਬ ਦਾ ਸਾਹਮਣਾ ਨਹੀਂ ਹੋਇਆ, ਉਹ ਵੀ ਪੰਜਾਬ ਨਾਲ ਮੱਥਾ ਲਾ ਕੇ ਵਾਪਸ ਮੁੜ ਗਏ। ਇੱਥੇ ਤਾਂ ਉਹਨਾਂ ਦੀ ਧਰਤੀ ਆ ਜਿਹਨੇ 1.25 ਲੱਖ ਨਾਲ ਇੱਕ ਲੜਾਤਾ। ਤੂੰ ਕਿਹਦੀ ਬਾਗ ਦੀ ਮੂਲੀ ਐ? ਮੁੱਖ ਮੰਤਰੀ ਐ ਕੋਈ, ਤੂੰ ਖੁਦਾ ਨਹੀਂ ਬਣ ਗਿਆ। ਇਸ ਕਰਕੇ ਤੇਰਾ ਨਸ਼ਾ ਲੋਕ ਲਾਹ ਦੇਣਗੇ। ਇੰਨਾ ਨਸ਼ਾ ਸੱਤਾ ਦਾ ਮਾੜਾ ਹੁੰਦਾ ਹੈ। ਅਸੀਂ ਤੈਨੂੰ ਆਂਹਦੇ ਐ, ਪੱਤਰਕਾਰਾ ਭਾਈਚਾਰਾ ਲੋਕਤੰਤਰ ਦਾ ਚੌਥਾ ਥੰਮ੍ਹ ਹੈ। ਜੇ ਚੌਥਾ ਥੰਮ੍ਹ ਨਾ ਬਚਿਆ, ਇੱਥੇ ਬਚੂਗਾ ਕੌਣ? ਇਹਨੇ ਹਮਲਾ ਕਿਹਦੇ ਤੇ ਨਹੀਂ ਕੀਤਾ? ਕਿਸਾਨਾਂ ਤੇ ਇਹਨੇ ਕੀਤਾ। ਇਹ ਆਂਹਦਾ ਸੀ ਮੈਂ ਕਿਸਾਨਾਂ ਦਾ ਮੁੰਡਾ ਹਾਂ। ਪਾਰਲੀਮੈਂਟ ਦੇ ਵਿੱਚ ਇਹ ਗੱਜ ਗੱਜ ਕੇ ਨਾਅਰੇ ਮਾਰਦਾ ਹੁੰਦਾ ਸੀ, ਮੋਦੀ ਸਾਹਿਬ ਕਾਲੇ ਕਾਨੂੰਨ ਵਾਪਸ ਲਓ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਇਹ ਧਰਨਿਆਂ 'ਚ ਆ ਕੇ ਬਹਿੰਦੇ ਸੀ। ਇਹ ਕਹਿੰਦੇ ਸੀ ਸਾਨੂੰ ਬੋਲਣ ਦਾ ਮੌਕਾ ਦਿਓ। ਉਹ ਤਾਂ ਜਥੇਬੰਦੀਆਂ ਸੀ ਵੀ ਇਹੋ ਜਿਹਿਆਂ ਨੂੰ ਮੌਕਾ ਦੇਣ ਦਾ ਫਾਇਦਾ ਨਹੀਂਗਾ, ਵੀ ਸਿਆਸੀਆਂ ਤੋਂ ਦੂਰ ਰਹੋ। ਇਹ ਮੌਕਾ ਭਾਲਦੇ ਸੀ, ਇਹ ਉਹ ਮੌਕੇ ਦਾ ਫਾਇਦਾ ਲੈ ਗਏ। ਕਿਸਾਨੀ ਅੰਦੋਲਨ ਆਉਣਾ ਸੀ, ਇਹਨਾਂ ਦੀਆਂ ਸਰਕਾਰਾਂ ਬਣਨੀਆਂ ਸੀ। ਅੱਜ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਕਿੱਧਰ ਗਿਆ? ਕਿਸਾਨਾਂ ਤੇ ਇਹਨੇ ਲਾਠੀਆਂ ਵਾਹੀਆਂ, ਮਜ਼ਦੂਰਾਂ ਤੇ ਇਹਨੇ ਲਾਠੀਆਂ ਵਾਹੀਆਂ, ਮੁਲਾਜ਼ਮਾਂ ਤੇ ਇਹਨੇ ਲਾਠੀਆਂ ਵਾਹੀਆਂ, ਪੱਤਰਕਾਰਾਂ ਤੇ ਇਹਨੇ ਪਰਚੇ ਦਰਜ ਕੀਤੇ। ਪਹਿਲਾ ਮੁੱਖ ਮੰਤਰੀ ਆ ਜਿਹਨੇ ਸਭ ਤੋਂ ਵੱਧ ਪੱਤਰਕਾਰ ਭਾਈਚਾਰੇ ਦਾ ਘਾਣ ਕੀਤਾ, ਜਿਹਨੂੰ ਚੌਥਾ ਥੰਮ੍ਹ ਮੰਨਿਆ ਜਾਂਦਾ ਸੀ। ਇਹਦਾ ਮਤਲਬ ਇਹਨੇ ਬੀਜੇਪੀ ਨੂੰ ਵੀ ਚੰਗਾ ਕਹਾਤਾ, ਇਹਨੇ ਮੋਦੀ ਨੂੰ ਵੀ ਚੰਗਾ ਕਹਾਤਾ। ਹੁਣ ਚਿੱਪਾਂ ਵਾਲੇ ਮੀਟਰਾਂ ਦਾ ਚੱਲ ਰਿਹਾ ਸੀ ਸਿਸਟਮ, ਪਿੰਡਾਂ ਦੇ ਵਿੱਚ ਮਾਰਚ ਹੋ ਰਹੇ ਸੀ, ਚਿੱਪ ਵਾਲੇ ਮੀਟਰ ਸੈਂਟਰ ਨਾਲ ਮਿਲ ਕੇ ਬੰਦਾ ਲਾ ਰਿਹਾ। ਇਹਨੇ ਆਖਿਆ ਹੁਣ ਪਰਚੇ ਖੋਲ੍ਹ ਦਿਓ ਪੱਤਰਕਾਰਾਂ ਦੇ, ਲੋਕਾਂ ਦਾ ਐ ਨੂੰ ਮੂੰਹ ਕਰ ਦਿਓ। ਓਏ ਭਰਾਵਾ, ਚਿੱਪਾਂ ਵਾਲੇ ਮੀਟਰਾਂ ਦਾ ਵੀ ਵਿਰੋਧ ਕਰਾਂਗੇ, ਪੱਤਰਕਾਰਾਂ ਭਾਈਚਾਰਿਆਂ ਦੀ ਵੀ ਲੜਾਈ ਲੜਾਂਗੇ। ਲੋਕਾਂ ਨੂੰ ਆਂਹਦੇ ਆ ਉੱਠ ਕੇ ਆਓ ਘਰਾਂ 'ਚ, ਜੇ ਪੱਤਰਕਾਰਾਂ ਨਾ ਬਚੇ, ਆਹ ਲੋਕ ਸਾਡੇ ਭਰਾ ਨਾ ਬਚੇ ਆਵਾਜ਼ ਚੱਕਣ ਵਾਲੇ, ਤੁਹਾਡੀ ਆਵਾਜ਼ ਕੌਣ ਚੱਕੂਗਾ? ਤੁਹਾਡੇ ਘਰਾਂ 'ਚ ਡਾਂਗ ਲਈ ਦੁਸ਼ਮਣ ਬਾਹਰ 'ਚ ਆ ਗਿਆ। ਭਰਾਵੋ, ਜੇ ਇਹ ਮੀਟਰ ਵੀ ਲੱਗ ਜਾਂਦੇ ਨੇ, ਪ੍ਰਾਈਵੇਟ ਹੱਥਾਂ ਦੇ ਵਿੱਚ ਜਾ ਵੜੇ, ਸਾਰੇ ਸਿਸਟਮ ਦਾ ਘਾਣ ਹੋ ਜਾਣਾ। ਇਸ ਕਰਕੇ ਮੁੱਖ ਮੰਤਰੀ ਨੂੰ ਆਂਹਦੇ ਆ ਤੂੰ ਜਾਗ ਜਾਗ ਜਾ, ਚੰਗਾ ਰਹਿ ਜਾਏਗਾ। 27 ਦੇ ਵਿੱਚ ਆਉਣਾ ਤੁਸੀਂ ਪਿੰਡਾਂ 'ਚ, ਫੇਰ ਵੇਖੋ ਬਈ ਕੀ ਭਾਅ ਵਿਕਦੀ ਹੈ।
ਉਹ ਕਹਿੰਦੇ ਵੀ ਇਹਨਾਂ ਦਾ ਦਿੱਲੀ ਤੋਂ ਆਕਾ ਨੇ ਇਹਨਾਂ ਦੇ, ਉਹ ਕਹਿੰਦੇ ਨੇ ਵੀ ਸਾਮ ਦਾਮ ਦੰਡ ਵੇਦ ਜੋ ਕਰਨਾ ਪਵੇ ਅਸੀਂ 27 ਚ ਸਰਕਾਰ ਬਣਾਉਣੀ ਹੈ ਪੰਜਾਬ 'ਚ। ਕੀ ਲੱਗਦਾ ਇਸ ਤਰ੍ਹਾਂ ਸਰਕਾਰ ਬਣ ਜੂਗੀ 27 ਦੇ ਵਿੱਚ ਪੰਜਾਬ 'ਚ?
ਸਭ ਤੋਂ ਪਹਿਲਾਂ ਤਾਂ ਜਿਹੜਾ ਉਹਨਾਂ ਨੇ ਸਾਮ ਦਾਮ ਮਾਪ ਦੰਡ ਭੇਟ ਲੜਾਈ ਝਗੜੇ ਪਰਚੇ ਖਰਚੇ ਜੋ ਉਹਨਾਂ ਨੇ ਕਿਹਾ ਵੀ ਉਹ ਚੀਜ਼ ਤਾਂ ਸਾਬਤ ਉਹਨਾਂ ਨੇ ਕਰਤੀ ਵੀ ਜਿਹੜੇ ਰਾਹ ਉਹ ਚੱਲ ਪੈ ਚੁੱਕੇ ਨੇ, ਚੱਲੇ ਹੋਏ ਨੇ, ਉਹ ਤਾਂ ਚੱਲ ਹੀ ਰਿਹਾ, ਕੋਈ ਕਸਰ ਨਹੀਂ ਛੱਡੀ, ਨਾ ਪੱਤਰਕਾਰਾਂ ਤੇ, ਨਾ ਕਿਸਾਨਾਂ ਮਜ਼ਦੂਰਾਂ ਮੁਲਾਜ਼ਮਾਂ ਤੇ, ਨਾ ਲੋਕਾਂ ਤੇ, ਉਹਨਾਂ ਨੇ ਕਸਰ ਨਹੀਂ ਇਹ ਸਰਕਾਰ ਨੇ ਛੱਡੀ। ਪਰ ਇੱਕ ਗੱਲ ਹੈ, ਜਿਹੜੇ ਨੇ ਇਹ ਗੱਲ ਕਹੀ ਆ ਮਨੀਸ਼ ਸਿਸੋਦੀਆ ਨਾਂ ਉਹਦਾ ਸ਼ਾਇਦ ਇਹੋ ਜਿਹਾ ਕੁਛ ਹੈ, ਉਹਨੂੰ ਆਂਹਦੇ ਆ ਵੀ ਇਹ ਪੰਜਾਬ ਦੀ ਧਰਤੀ ਹੈ ਪੰਜਾਬ, ਇਹ ਚੀਕਾਂ ਮਰਾ ਦਿੰਦੇ ਆ ਲੋਕ। ਇਹ ਉਹਨਾਂ ਦੇ ਵਾਰਸ ਆ ਜਿਹਨੇ 1.25 ਲੱਖ ਨਾਲ ਇੱਥੇ ਇੱਕ ਲੜਾਤਾ। ਇਹ ਉਹਨਾਂ ਦੇ ਵਾਰਸ ਆ ਜਿਹੜੇ 6 ਤੇ 9 ਸਾਲ ਦੇ ਨੀਹਾਂ 'ਚ ਚਿਣਤੇ, ਉਹਨਾਂ ਨਾਲ ਕੀ ਜ਼ਬਰ ਹੋਇਆ, ਬੱਚਿਆਂ ਨਾਲ 6 ਸਾਲ ਦਾ ਬੱਚਾ ਖੇਡਣ ਗਿਆ ਨਹੀਂ ਮੁੜਦਾ, 6 ਸਾਲ ਦੇ ਬੱਚੇ ਨੂੰ ਬੋਲਣਾ ਨਹੀਂ ਆਉਂਦਾ, ਤੇ ਉਹਨਾਂ ਨੂੰ ਕਿੱਥੇ ਨਹੀਂ ਰੱਖਿਆ ਗਿਆ, ਕੀ ਨਹੀਂ ਕੀਤਾ ਗਿਆ। ਠੰਡੇ ਬੁਰਜਾਂ 'ਚ ਰੱਖਿਆ ਗਿਆ ਉਹਨਾਂ ਨੂੰ, ਦਰਖਤਾਂ ਦੇ ਹੇਠਾਂ ਉਹਨਾਂ ਨੂੰ ਆਪਣੀਆਂ ਗਲੇਲਾਂ ਮਾਰੀਆਂ ਗਈਆਂ, ਠੰਡਿਆਂ ਥਾਵਾਂ ਤੇ ਰੱਖਿਆ ਗਿਆ, ਨੀਹਾਂ 'ਚ ਚਿਣਿਆ ਗਿਆ ਤੇ ਬੋਟੀ ਬੋਟੀ ਕਰਕੇ ਉਹਨਾਂ ਤੇ ਚੰਡ ਕੀਤੇ ਗਏ। ਕੀ ਨਹੀਂ ਕੀਤਾ। ਸਾਹਿਬਜ਼ਾਦੇ ਜੰਗ 'ਚ ਸ਼ਹੀਦ ਹੋ ਗਏ, ਉਹਨਾਂ ਨੇ ਕੁਰਬਾਨੀਆਂ ਦਿੱਤੀਆਂ, ਗੁਰੂ ਸਾਹਿਬ ਤੇ ਕੀ ਨਹੀਂ ਬੀਤੀ। ਇਹ ਕਿਹਦੇ ਵਾਰਸ ਨੇ? ਇਹ ਉਹਨਾਂ ਦਾ ਇਸ ਧਰਤੀ ਤੇ ਖੂਨ ਡੁੱਲਿਆ ਹੋਇਆ ਹੈ। ਤੁਸੀਂ ਕਿਹੜੀ ਬਾਗ ਦੀ ਮੂਲੀ ਆ ਓਏ? ਤੁਸੀਂ ਦਿੱਲੀ ਤੋਂ ਆਏ ਆ, ਤੁਹਾਨੂੰ ਕੀ ਪਤਾ ਇਹਦਾ ਇਤਿਹਾਸ ਕੀ ਆ ਪੰਜਾਬ ਦਾ? ਇਹ ਉਹਨਾਂ ਦੇ ਵਾਰਸ ਆ ਜਿਹੜੇ 19 ਸਾਲ ਤੇ 21 ਸਾਲ ਦੀ ਉਮਰ ਦੇ ਵਿੱਚ ਹੱਸ ਕੇ ਫਾਂਸੀਆਂ ਤੇ ਚੜ੍ਹ ਕੇ ਆਪਦੇ ਲੋਕਾਂ ਦੇ ਖਾਤਰ। ਇਹ ਉਹਨਾਂ ਦੇ ਵਾਰਸ ਆ ਜਿਹੜੇ ਨੌਵੇਂ ਪਾਤਸ਼ਾਹ ਦੂਜਿਆਂ ਦੀ ਧਰਮ, ਹਿੰਦੂ ਧਰਮ ਬਚਾਉਣ ਦੀ ਖਾਤਰ, ਦੂਸਰਾ ਧਰਮ ਬਚਾਉਣ ਦੀ ਖਾਤਰ, ਸਾਡੇ ਲੋਕਾਂ ਨੂੰ ਬਚਾਉਣ ਦੀ ਖਾਤਰ ਆਪਣਾ ਕੁਰਬਾਨੀਆਂ ਦੇ ਦਿੰਦੇ ਨੇ, ਆਪਣੀਆਂ ਸ਼ਹਾਦਤਾਂ ਦੇ ਦਿੰਦੇ ਨੇ, ਪਰਵਾਹ ਨਹੀਂ ਮੰਨੀ। ਇਹ ਤਾਂ ਦੂਸਰਿਆਂ ਨੂੰ ਬਚਾਉਣ ਖਾਤਰ ਆਪਣੀਆਂ ਜਾਨਾਂ ਦੇ ਦਿੰਦੇ ਨੇ, ਤੇ ਤੁਸੀਂ ਇਹਨਾਂ ਨੂੰ ਦਬਾ ਲਓਗੇ? ਇਹ ਜਿਹੜੇ ਚਾਮ ਧਾਮ, ਡੰਡ ਭੇਟ, ਲੜਾਈ ਝਗੜੇ, ਪਰਚੇ ਖਰਚੇ ਸਸੋਦੀਆਰੀ ਇੱਥੇ ਨਹੀਂ ਚੱਲਣ ਵਾਲੇ। ਇਹ ਭਾਲੋ ਕੋਈ ਜਗ੍ਹਾ ਹੋਰ। ਇਹ ਭੌਰ ਆਏ ਨੇ, ਭਗਵੰਤ ਮਾਨ ਨੂੰ ਆਖਦੇ ਆ ਤੁਸੀਂ ਬਾਜ ਆ ਜਾਓ। ਇਹ ਭੌਰਾਂ ਦਾ ਕੁਛ ਨਹੀਂ ਜਾਣਾ। ਇਹਨਾਂ ਨੇ ਬੈਗ 'ਚ ਕੱਪੜੇ ਪਾਉਣੇ ਆ, 27 ਦੇ ਵਿੱਚ ਉੱਡ ਜਾਣਾ, ਉੱਡ ਜਾਣਗੇ ਉਹਦੇ, ਕਿਉਂਕਿ ਹੁਣ ਪੈਸਾ ਇੱਥੋਂ ਲੁੱਟ-ਲੁੱਟ ਕੇ ਲਈ ਜਾਂਦੇ ਨੇ ਲੋਕਾਂ ਦਾ। ਇਹ ਪਲਾਸ ਨਾਲ ਖੂਨ ਚੂਸ ਰਹੇ ਨੇ ਲੋਕਾਂ ਦਾ, ਉਹ ਪੈਸਾ ਦਿੱਲੀ ਲਿਜਾ ਰਹੇ ਨੇ, ਢੋ ਰਹੇ ਨੇ, ਰੱਖੇ ਹੋਏ ਆਪਦੇ ਕਰਿੰਦੇ ਇਹਨਾਂ ਨੇ, ਸਾਰੇ ਕਰਿੰਦੇ ਪੰਜਾਬ ਭੇਜੇ ਹੋਏ ਨੇ। ਪੰਜਾਬ ਦਾ ਲੁੱਟ ਕੇ ਮਾਲ ਬਾਹਰ ਲਿਜਾ ਰਹੇ ਨੇ, ਆਪਦੇ ਘਰਾਂ 'ਚ ਲਿਜਾ ਰਹੇ ਨੇ। ਕੇਜਰੀਵਾਲ ਦੇ ਕਰੋੜਾਂ ਦੇ ਪਰਦੇ ਲੱਗੇ ਨੇ, ਕਿੱਥੋਂ ਲੱਗ ਗਏ? ਉਹ ਤਾਂ ਸੀ ਮੈਂ ਇੱਕ ਆਮ ਕਮਰੇ 'ਚ ਰਹਿਣ ਵਾਲਾ ਹਾਂ, ਤੇ ਅੱਜ ਕਰੋੜਾਂ ਦੇ ਪਰਦੇ ਹੀ ਲੱਗੇ ਨੇ, ਅਰਬਾਂ ਖਰਬਾਂ ਰੁਪਈਆਂ ਦੇ ਬੰਗਲੇ ਪਾਏ ਨੇ, ਉਹ ਕਿੱਥੋਂ ਆ ਗਏ? ਇਹਨਾਂ ਨੇ ਤਾਂ ਭਗਵੰਤ ਮਾਨਾ ਉੱਡ ਜਾਣਾ ਲੁੱਟ ਕੇ ਮਾਲ, ਉਹਦੇ ਪਾਉਣੇ ਆਪਦੇ ਬੈਗ 'ਚ ਕੱਪੜੇ ਜਿੱਦੇ 27 ਦੇ ਵਿੱਚ ਵੋਟਾਂ ਪੈ ਗਈਆਂ। ਇਹ ਤਾਂ ਭਾਲਣਗੇ ਫਿਰ ਕੋਈ ਹੋਰ ਸਟੇਟ ਜਾ ਕੇ, ਤੇ ਸੋਡਾ ਕੀ ਬਣੂ ਫਿਰ? ਤੁਸੀਂ ਜਿਹੜੇ 95 96 ਐ, ਤੁਸੀਂ ਪਿੰਡਾਂ 'ਚ ਆਉਣਾ, ਤੁਸੀਂ ਇੱਥੇ ਰਹਿਣਾ, ਤੁਸੀਂ ਆਹ ਲੋਕਾਂ ਨਾਲ ਵਿਚਰਨਾ। ਪਰ ਅਸੀਂ ਫੇਰ ਆਹ ਲੋਕ ਫੇਰ ਜਿੱਦੇ ਤੁਸੀਂ ਵਿਰੋਧੀ ਧਿਰ 'ਚ ਹੋਏ, ਇਹਨਾਂ ਨੇ ਫੇਰ ਤੁਹਾਡੇ ਕੋਲੇ ਆ ਕੇ ਤੁਹਾਡੇ ਸਵਾਲ ਪੁੱਛਣੇ ਨੇ, ਫੇਰ ਤੁਹਾਡੇ ਸਵਾਲ ਲੋਕਾਂ ਤੱਕ ਪਹੁੰਚਾਉਣੇ ਨੇ। ਪਰ ਜਦੋਂ ਸੱਪ ਲੰਘ ਗਿਆ ਫਿਰ ਮਗਰੋਂ ਪੂਛ ਕੁੱਟਣ ਦਾ, ਉਹਦਾ ਲੀਹ ਕੁੱਟਣ ਦਾ ਕੋਈ ਫਾਇਦਾ ਨਹੀਂਗਾ। ਇਸ ਕਰਕੇ ਆਖਦੇ ਆ ਇਹ ਬਾਜ ਆ ਜਾਓ, ਤੇ ਜਿਹੜੇ ਪਰਚੇ ਨੇ ਲੋਕਾਂ ਨੂੰ ਅਪੀਲ ਕਰਦੇ ਆ ਵੀ ਵੱਧ ਤੋਂ ਵੱਧ social ਮੀਡੀਆ ਤੇ ਲਾਹਨਤਾਂ ਪਾਓ ਸਰਕਾਰ ਨੂੰ, ਆਪਦੇ ਜ਼ਿਲ੍ਹਿਆਂ ਦੇ ਵਿੱਚ ਇਹ ਚੀਜ਼ ਦਾ ਆਵਾਜ਼ ਚੱਕੋ, ਇਹ ਚੀਜ਼ ਦੀ ਵਿਰੋਧਤਾ ਚੱਕੋ। ਇਹ ਪਰਚੇ ਮਨਿੰਦਰ ਤੇ ਨਹੀਂ ਹੈ, ਨਾ ਮਿੰਟੂ ਦਾ ਬਣਦਾ, ਨਾ ਮਨਿੰਦਰ ਦਾ ਬਣਦਾ, ਇਹ ਪਰਚੇ ਆ ਲੋਕਾਂ ਦੇ। ਜੇ ਲੋਕਾਂ ਦੀ ਆਵਾਜ਼ ਚੱਕਦੇ ਆ ਸਰਕਾਰਾਂ ਦੇ ਚਿੱਠੇ ਤੁਹਾਡੇ ਸਾਹਮਣੇ ਲਿਆਉਂਦੇ ਆ ਤੇ ਤਾਂ ਇਹਨਾਂ ਨੂੰ ਇਹ ਮੈਡਲ ਪਾਏ ਨੇ। ਪਰ ਮੈਂ ਤੁਹਾਨੂੰ ਵਧਾਈ ਦਿੰਦਾ। ਇੱਕ ਤਾਂ ਵਧਾਈ ਕੀ ਹੈ ਵੀ ਤੁਹਾਡੇ ਤੇ ਛੇਵਾਂ ਸਟਾਰ ਲੱਗ ਗਿਆ। ਜਿਵੇਂ ਕਿਸੇ ਅਫਸਰ ਦੀ ਪ੍ਰਮੋਟ ਹੁੰਦਾ ਨਾ, ਵੀ ਉਹਦੀ ਆਪਾਂ ਕਹਿ ਦਿੰਦੇ ਹਾਂ ਇੱਕ ਸਟਾਰ ਲੱਗ ਗਿਆ, ਦੋ ਲੱਗ ਗਏ, ਤਿੰਨ ਲੱਗ ਗਏ, ਉਸ ਤਰ੍ਹਾਂ ਤੁਹਾਡੇ ਸਟਾਰ ਲਾਤੇ ਸਰਕਾਰ ਨੇ। ਪਰ ਤੁਸੀਂ ਲੋਕ ਆਵਾਜ਼ ਲੋਕਾਂ ਦੀ ਆਵਾਜ਼ ਚੱਕਦਾ ਤੇ ਲੋਕ ਕਿਤੇ ਪਿੱਠ ਨਹੀਂ ਵਿਖਾਉਂਦੇ ਤੇ ਨਾ ਇਹ ਪੰਜਾਬ ਦੇ ਲੋਕ ਵਿਖਾਉਣਗੇ। ਤੇ ਇਹ ਮਸਲਾ ਮਨਿੰਦਰ ਦਾ ਨਹੀਂ, ਤੁਹਾਡਾ ਨਹੀਂ, ਇਹ ਮਸਲਾ ਸਾਡੇ ਲੋਕਾਂ ਦਾ ਹੈ ਤੇ ਲੋਕ ਥੁੱਕ ਕੇ ਚਟਾ ਦੇਣਗੇ ਸਰਕਾਰ ਨੂੰ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।